ਪੰਜਾਬ ਦੀ ਧਰਤੀ ਸ਼ੁਰੂ ਤੋਂ ਹੀ ਰਿਸ਼ੀਆਂ ਮੁਨੀਆਂ, ਪੀਰ ਪੈਗੰਬਰਾਂ, ਗੁਰੂਆਂ ਦੀ ਧਰਤੀ ਹੋਈ ਹੈ। ਭਾਵੇਂ ਸਤਯੁਗ ਹੋਵੇ, ਤ੍ਰੇਤਾ ਹੋਵੇ, ਦੁਆਪਰ ਹੋਵੇ ਜਾਂ ਕਲਯੁਗ ਹੋਵੇ, ਸਮੇਂ-ਸਮੇਂ 'ਤੇ ਸੰਤ ਫਕੀਰਾਂ ਨੇ ਇਸ ਧਰਤੀ ਨੂੰ ਭਾਗ ਲਾਏ ਹਨ। ਉਹਨਾਂ ਪੀਰ ਫਕੀਰਾਂ ਦੇ ਵਿੱਚੋਂ, ਰਿਸ਼ੀਆਂ ਮੁਨੀਆਂ ਦੇ ਵਿੱਚੋਂ ਇੱਕ ਰਿਸ਼ੀ ਹੋਏ ਹਨ ਸੁਖਦੇਵ ਮੁਨੀ ਜੀ, ਜੋ 14 ਕਲਾਂ ਸੰਪੂਰਨ ਸਨ। ਅੱਜ ਉਹਨਾਂ ਦੀ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਜਦੋਂ ਸੁਖਦੇਵ ਮੁਨੀ ਜੀ ਦੀਆਂ ਆਪਣੇ ਗੁਰੂ ਤੇ ਸ਼ੰਕਾ ਕਰਨ ਦੇ ਨਾਲ 14 ਕਲਾਂ ਖਤਮ ਹੋ ਗਈਆਂ। ਵੇਦ ਵਿਆਸ ਜੀ ਦੇ ਸੁਪੁੱਤਰ ਸੁਖਦੇਵ ਮੁਨੀ ਨੂੰ ਗਿਆਨ ਹੋਇਆ ਕਿ ਗੁਰੂ ਤੋਂ ਮੁਕਤੀ ਨਹੀਂ ਮਿਲਣੀ, ਤਾਂ ਉਹ ਆਪਣੇ ਮਿੱਤਰ ਨਾਰਦ ਮੁਨੀ ਨੂੰ ਲੈ ਕੇ ਮਹਾਰਾਜਾ ਜਨਕ ਨੂੰ ਗੁਰੂ ਧਾਰਨ ਲਈ ਚੱਲ ਪਿਆ। ਜਦ ਉਸਨੇ ਰਾਜੇ ਜਨਕ ਦਾ ਮਹਿਲ, ਸ਼ਾਹੀ ਠਾਠ ਵੇਖੀ ਤਾਂ ਮਨ ਹੀ ਮਨ ਵਿੱਚ ਸੋਚਣ ਲੱਗਾ, ਰਾਜਾ ਜਨਕ ਤਾਂ ਖੁਦ ਮਾਇਆ ਵਿੱਚ ਫਸਿਆ ਪਿਆ ਹੈ, ਇਹ ਮੈਨੂੰ ਮੁਕਤੀ ਕਿਵੇਂ ਦਿਲਾ ਸਕੇਗਾ? ਮਹਾਰਾਜਾ ਜਨਕ ਨੂੰ ਮਿਲਿਆ ਤੇ ਕਹਿਣ ਲੱਗਾ, ਮਹਾਰਾਜ, ਅਸੀਂ ਤਾਂ ਵੈਸੇ ਹੀ ਮਿਲਣ ਆਏ ਹਾਂ। ਜਲ ਪਾਣੀ ਛਕ ਕੇ ਮੁੜ ਆਏ। ਰਸਤੇ ਵਿੱਚ ਨਾਰਦ ਮੁਨੀ ਨੇ ਬਹੁਤ ਗੁੱਸਾ ਕੀਤਾ, ਪਰ ਉਹ ਕਿਸੇ ਜੁਗਤ ਨਾਲ ਆਪਣੇ ਮਿੱਤਰ ਨੂੰ ਸਮਝਾਉਣਾ ਚਾਹੁੰਦੇ ਸਨ। ਅਖੀਰ ਦੋਵੇਂ ਨਦੀ ਕਿਨਾਰੇ ਬੈਠ ਗਏ। ਨਾਰਦ ਨੇ ਇੱਕ ਟੋਕਰੀ ਰੇਤੇ ਦੀ ਭਰ ਕੇ ਨਦੀ ਵਿੱਚ ਸੁੱਟੀ, ਦੋ ਸੁੱਟੀਆਂ, ਤਿੰਨ ਸੁੱਟੀਆਂ। ਜਦੋਂ ਹਟਿਆ ਨਾ ਤਾਂ ਸੁਖਦੇਵ ਮੁਨੀ ਪੁੱਛਣ ਲੱਗਾ, ਨਾਰਦ, ਇਹ ਕੀ ਕਰ ਰਿਹਾ ਹੈ? ਨਾਰਦ ਕਹਿਣ ਲੱਗਾ, ਸੁਖਦੇਵ, ਸਾਧੂ ਪਰਉਪਕਾਰੀ ਹੁੰਦੇ ਹਨ। ਮੈਂ ਸੋਚਿਆ ਇੱਥੇ ਪੁਲ ਹੀ ਬਣਾ ਦੇਵਾਂ। ਸੁਖਦੇਵ ਹੱਸਿਆ, ਕਹਿਣ ਲੱਗਾ, ਨਾਰਦ, ਚੱਲਦੇ ਪਾਣੀ ਦੇ ਰੇਤੇ ਦੇ ਪੁਲ ਨਹੀਂ ਬਣਦੇ ਹੁੰਦੇ। ਨਾਰਦ ਕਹਿਣ ਲੱਗਾ, ਬਸ ਇਹੀ ਗੱਲ ਤੇਰੇ ਦਿਮਾਗ ਵਿੱਚ ਪਾਉਣੀ ਸੀ। ਜਿਸ ਨੂੰ ਗੁਰੂ ਧਾਰਨ ਕਰਨਾ ਹੋਵੇ ਉਸ 'ਤੇ ਸ਼ੰਕਾ ਨਹੀਂ ਕਰਦੇ। ਤੂੰ ਰਾਜਾ ਜਨਕ 'ਤੇ ਸ਼ੰਕਾ ਕੀਤੀ ਤਾਂ ਤੇਰੇ ਬੈਰਾਗ ਦੀਆਂ 14 ਕਲਾਂ ਖਤਮ ਹੋ ਚੁੱਕੀਆਂ ਹਨ। ਕੁਝ ਸਮਾਂ ਬੀਤਣ ਬਾਅਦ ਦੋਵੇਂ ਫੇਰ ਮਹਾਰਾਜਾ ਜਨਕ ਦੇ ਦਰਬਾਰ ਪਹੁੰਚੇ। ਪਹਿਰੇਦਾਰਾਂ ਨੇ ਦੱਸਿਆ, ਮਹਾਰਾਜ, ਉਹੀ ਸਾਧੂ ਫੇਰ ਆਏ ਹਨ। ਰਾਜਾ ਜਨਕ, ਜੋ ਸਭ ਜਾਣੀ ਜਾਣ ਸੀ, ਉਸਨੇ ਕਿਹਾ, ਉਹਨਾਂ ਦੇ ਹੱਥ ਜੋ ਵੀ ਹੈ ਉਹ ਬਾਹਰ ਡਿਉਢੀ 'ਤੇ ਰਖਵਾ ਦੇਵੋ ਤੇ ਦੋਵਾਂ ਨੂੰ ਅੰਦਰ ਆਉਣ ਦਿੱਤਾ ਜਾਵੇ। ਦੋਵੇਂ ਆਏ ਤੇ ਨਮਸਕਾਰ ਕੀਤੀ। ਰਿਸ਼ੀ ਵੇਦ ਵਿਆਸ ਦੇ ਸੁਪੁੱਤਰ ਸੁਖਦੇਵ ਮੁਨੀ ਨੂੰ ਆਪਣੇ ਆਪ 'ਤੇ ਬਹੁਤ ਮਾਣ ਸੀ ਕਿ ਮੈਂ ਤਿਆਗੀ ਹਾਂ, 12 ਸਾਲ ਮਾਂ ਦੇ ਪੇਟ ਵਿੱਚ ਰਿਹਾ ਹਾਂ ਤੇ ਭਗਤੀ ਕੀਤੀ ਹੈ। ਮਹਾਰਾਜਾ ਜਨਕ ਨੇ ਉਸ ਦਾ ਇਸ ਹੰਕਾਰ ਨੂੰ ਤੋੜਨ ਲਈ ਕਲਾ ਵਰਤਾਈ। ਇੱਕ ਦਰਬਾਰੀ ਭੱਜਾ ਭੱਜਾ ਆਇਆ ਅਤੇ ਕਹਿਣ ਲੱਗਾ, ਮਹਾਰਾਜ, ਸ਼ਹਿਰ ਨੂੰ ਅੱਗ ਲੱਗ ਗਈ ਹੈ, ਬਹੁਤ ਨੁਕਸਾਨ ਹੋ ਰਿਹਾ ਹੈ।
ਅੱਗ ਤਾਂ ਮਹਾਰਾਜ ਦਰਬਾਰ ਦੇ ਬਾਹਰ ਗੇਟ ਮੂਹਰੇ ਵੀ ਆਣ ਪਹੁੰਚੀ ਹੈ। ਇਹ ਸੁਣਦਿਆਂ ਹੀ ਸੁਖਦੇਵ ਮੁਨੀ ਉੱਠ ਭੱਜਿਆ। ਮਹਾਰਾਜ, ਮੇਰਾ ਕਮੰਡਲ ਤੇ ਨਾਰਦ ਮੁਨੀ ਜੀ ਦਾ ਸਿਤਾਰ ਦੋਵੇਂ ਡਿਉਢੀ ਵਿੱਚ ਸੜ ਜਾਣੇ ਨੇ। ਜਦੋਂ ਭੱਜ ਰਿਹਾ ਸੀ ਤਾਂ ਮਹਾਰਾਜਾ ਜਨਕ ਨੇ ਆਵਾਜ਼ ਦਿੱਤੀ, ਸੁਖਦੇਵ ਮੁਨੀ ਜੀ, ਤੁਸੀਂ ਤਾਂ ਸ਼ੰਕਾ ਕਰਦੇ ਸੀ ਕਿ ਮਾਇਆ ਦੇ ਜਾਲ ਵਿੱਚ ਰਾਜਾ ਜਨਕ ਫਸਿਆ ਹੈ ਤੇ ਤੁਹਾਨੂੰ ਆਪਣੇ ਆਪ ਤੇ ਮਾਣ ਸੀ ਕਿ ਤੁਸੀਂ ਤੇ ਤਿਆਗੀ ਹੋ। ਹੁਣ ਦੱਸੋ ਤਿਆਗ ਕਿੱਥੇ ਹੈ? ਇੱਕ ਸਿਤਾਰ ਤੇ ਕਮੰਡਲ ਬਦਲੇ ਉੱਠ ਭੱਜੇ ਹੋ। ਬਸ ਇਹੀ ਸੁਣਦਿਆਂ ਸੁਖਦੇਵ ਮੁਨੀ ਰਾਜਾ ਜਨਕ ਦੇ ਪੈਰੀਂ ਪੈ ਗਿਆ ਅਤੇ ਆਪਣੀ ਭੁੱਲ ਬਖਸ਼ਾਈ। ਨਾਰਦ ਮੁਨੀ ਇਹ ਵੇਖ ਕੇ ਬੜਾ ਖੁਸ਼ ਹੋਇਆ ਕਿ ਅਖੀਰ ਉਸਦੇ ਦੋਸਤ ਨੂੰ ਸੱਚ ਦਾ ਸੀ ਜੋ ਗਿਆਨ ਹੋ ਗਿਆ। ਸੁਖਦੇਵ ਮੁਨੀ ਉਹ ਮਹਾਨ ਰੂਹ ਸੀ ਜੋ ਆਪਣੀ ਮਾਂ ਦੇ ਗਰਭ ਵਿੱਚ 12 ਸਾਲ ਰਹੇ ਤੇ ਜਨਮ ਨਹੀਂ ਸੀ ਲਿਆ। ਤਦ ਪਰਮਾਤਮਾ ਨੇ ਖੁਦ ਗਰਭਾਸ ਵਿੱਚ ਸੁਖਦੇਵ ਮੁਨੀ ਨੂੰ ਕਿਹਾ ਕਿ ਪੁੱਤ, ਜਨਮ ਤੋਂ ਡਰ ਕਿਉਂ ਰਿਹਾ ਹਾਂ? ਤਦ ਸੁਖਦੇਵ ਮੁਨੀ ਨੇ ਕਿਹਾ, ਮਹਾਰਾਜ, ਸੰਸਾਰ ਦੀ ਮਾਇਆ ਬੜੀ ਪ੍ਰਬਲ ਹੈ। ਮੈਨੂੰ ਡਰ ਲੱਗਦਾ ਹੈ ਜੇ ਮੈਂ ਜਨਮ ਲਵਾਂਗਾ ਤਾਂ ਮਾਇਆ ਮੇਰੇ ਉੱਪਰ ਪੈ ਜਾਵੇਗੀ ਅਤੇ ਮੈਂ ਤੁਹਾਨੂੰ ਭੁੱਲ ਜਾਵਾਂਗਾ। ਤਦ ਪਰਮਾਤਮਾ ਨੇ ਇੱਕ ਛਿਨ ਦੇ ਲਈ ਆਪਣੀ ਮਾਇਆ ਰੋਕ ਲਈ। ਜਦੋਂ ਸੁਖਦੇਵ ਦਾ ਜਨਮ ਹੋਇਆ ਤਾਂ ਉਸ ਵੇਲੇ 84 ਬਾਲਕਾਂ ਦਾ ਹੋਰ ਜਨਮ ਹੋਇਆ, ਜੋ 84 ਸਿੱਧ ਕਹਿਲਾਏ। ਮਹਾਰਾਜਾ ਜਨਕ ਦੀ ਮਹਿਮਾ ਭਾਈ ਗੁਰਦਾਸ ਜੀ ਗੁਰਬਾਣੀ ਵਿੱਚ ਇਸ ਤਰ੍ਹਾਂ ਫਰਮਾਨ ਕਰਦੇ ਹਨ: ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਇਹ ਜੋ ਪੁਰਾਣੀਆਂ ਕਥਾਵਾਂ ਕਹਾਣੀਆਂ ਹੁੰਦੀਆਂ ਹਨ, ਇਹ ਲੋਕਾਂ ਨੂੰ ਸਿੱਧੇ ਰਾਹ ਪਾਉਣ ਲਈ ਹੁੰਦੀਆਂ ਹਨ ਤੇ ਜੋ ਸੱਚਾਈ ਦੇ ਨੇੜੇ ਨੇ ਤੇ ਅਕਸਰ ਸੱਚ ਹੋਈਆਂ ਹੁੰਦੀਆਂ ਹਨ। ਪਰੰਤੂ ਅੱਜ ਕੱਲ੍ਹ ਜੋ ਲੋਕ ਨੇ ਅਪਗ੍ਰੇਡ ਨੇ, ਉਹ ਇਹਨਾਂ ਕਥਾ ਕਹਾਣੀਆਂ ਨੂੰ ਸੱਚ ਨਹੀਂ ਮੰਨਦੇ ਅਤੇ ਇਹਨਾਂ ਕਥਾ ਕਹਾਣੀਆਂ ਨੂੰ ਅਕਸਰ ਹੀ ਗੱਪ ਜਾਂ ਗਪੌੜ ਕਹਿ ਕੇ ਨਿੰਦਿਆ ਕਰਦੇ ਹਨ। ਪਰ ਅਸੀਂ ਜੇ ਸਾਇੰਸ ਦੀ ਦ੍ਰਿਸ਼ਟੀ ਤੋਂ ਵੀ ਦੇਖੀਏ ਤਾਂ ਇਹ ਗੱਲਾਂ ਸੱਚ ਹੀ ਹੁੰਦੀਆਂ ਹਨ। ਅਤੇ ਇਸ ਤਰ੍ਹਾਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ।